ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਪੰਜਾਬ ਸਰਕਾਰ ਵੱਲੋਂ ਜਿਹੜਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਇੱਕ ਵੱਡਾ ਐਲਾਨ ਕੀਤਾ ਗਿਆ, ਇੱਕ ਲੈਟਰ ਜਾਰੀ ਕੀਤਾ ਗਿਆ। ਛੇਵੇਂ pay commission ਦੇ ਅਨੁਸਾਰ ਜਿਹੜੀ ਨਵੀਂ ਅਪਡੇਟ ਆਈ ਹੈ, ਨਵਾਂ ਲੈਟਰ ਜਾਰੀ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਵਿਭਾਗਾਂ ਨੂੰ ਇੱਕ ਜਿਹੜਾ ਨਵਾਂ ਪੱਤਰ ਜਾਰੀ ਕਰ ਦਿੱਤਾ ਗਿਆ। ਇਸ ਦੇ ਸਬੰਧ ਵਿੱਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ, ਕਿਉਂਕਿ ਇਸ ਚੈਨਲ ਤੇ ਇਹ ਪੰਜਾਬ ਦੇ ਪੈਨਸ਼ਨਾਂ ਨਾਲ, ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਵੀ ਅਪਡੇਟ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਤਾਂ ਇਸ ਤੋਂ ਇਲਾਵਾ ਜੇਕਰ ਭਰਤੀਆਂ ਨਾਲ ਸੰਬੰਧਿਤ, ਸਿੱਖਿਆ ਡਿਪਾਰਟਮੈਂਟ ਨਾਲ ਸੰਬੰਧਿਤ ਵੀ ਕੋਈ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਤੇ ਅੱਜ ਦੀ ਵੀਡੀਓ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਪੰਜਾਬ ਸਰਕਾਰ ਵੱਲੋਂ ਤੇ ਪੈਨਸ਼ਨਰਾਂ ਨੂੰ ਜਿਹੜਾ ਨਵਾਂ ਇੱਕ ਲੈਟਰ ਜਾਰੀ ਕੀਤਾ ਗਿਆ, ਨਵੀਂ ਅਪਡੇਟ ਆਈ ਹੈ ਛੇਵੇਂ pay commission ਦੇ ਅਨੁਸਾਰ, ਤੇ ਉਸ ਦੀ ਆਪਾਂ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ, ਡਾਇਰੈਕਟਰ ਸਥਾਨਕ ਸਰਕਾਰੀ ਵਿਭਾਗ ਪੰਜਾਬ ਵੱਲੋਂ ਜਿਹੜਾ ਇਹ ਲੈਟਰ ਜਾਰੀ ਕੀਤਾ ਗਿਆ, Director Department of Local Government Punjab ਤੇ ਇਹ ਲੈਟਰ ਜਿਹੜਾ ਜਾਰੀ ਕੀਤਾ ਗਿਆ ਹੈ। ਕੀ ਹੈ ਲੈਟਰ, ਇਸ ਦੀ ਆਪਾਂ ਕੀ ਲਿਖਿਆ ਇਸ ਦੇ ਵਿੱਚ, ਆਪਾਂ ਇਹ ਵੇਖਦੇ ਹਾਂ। ਤਾਂ ਉਪਰੋਕਤ ਵਿਸ਼ੇ ਦੇ ਹਵਾਲੇ ਅਧੀਨ ਰਾਹੀਂ ਜੁਆਇੰਟ ਕੰਟਰੋਲ ਵਿੱਤ ਅਤੇ ਲੇਖਾ, ਪੰਜਾਬ ਸਰਕਾਰ, ਵਿੱਤ ਵਿਭਾਗ, Directorate of Public Enterprise and Development, ਵਿੱਤ ਤੇ ਯੋਜਨਾ ਭਵਨ ਨੰਬਰ 33, ਚੰਡੀਗੜ੍ਹ ਵੱਲੋਂ ਜਿਹੜਾ ਇਹ ਵਿੱਤ ਵਿਭਾਗ ਵੱਲੋਂ ਜਿਹੜਾ ਇਹ ਪੱਤਰ ਪੰਜਾਬ ਸਰਕਾਰ ਦੇ ਪੱਤਰ ਨੰਬਰ 3 ਮਿਤੀ ਜਿਹੜਾ 18/2/2025 ਰਾਹੀਂ ਪੰਜਾਬ ਸਰਕਾਰ ਵੱਲੋਂ ਛੇਵੇਂ pay commission ਅਨੁਸਾਰ 1/1/2016 ਤੋਂ ਲੈ ਕੇ 30/6/2021 ਤੱਕ ਪੰਜਾਬ ਸਰਕਾਰ ਦੇ ਸਮੂਹਕ ਪੈਨਸ਼ਨਰ, ਫੈਮਿਲੀ ਪੈਨਸ਼ਨਰ ਨੂੰ ਪੈਨਸ਼ਨ ਤੇ ਫੈਮਿਲੀ ਪੈਨਲ ਦਾ ਏਰੀਅਰ ਤੇ ਹੋਰ ਜਿਹੜੇ ਨੇ DA ਵਗੈਰਾ ਜਿਹੜਾ ਦੇਣ ਸੰਬੰਧੀ ਜਿਹੜਾ ਫੈਸਲਾ ਕੀਤਾ ਗਿਆ ਹੈ। ਤਾਂ ਹਵਾਲਾ ਦਿੰਦੇ ਹੋਏ ਉਪਰੋਕਤ ਪੱਤਰ ਦੇ ਸਬੰਧ ਦੇ ਵਿੱਚ ਜਿਹੜੀਆਂ ਨੇ ਨਿਯਮ ਜਿਹੜੇ ਨੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਤੇ ਹੁਣ ਇਹ ਜਿਹੜਾ ਛੇਵੇਂ pay commission ਦੇ ਅਨੁਸਾਰ 1/1/2016 ਤੋਂ ਲੈ ਕੇ 30/6/2021 ਤੱਕ ਪੰਜਾਬ ਸਰਕਾਰ ਦੇ ਜਿਹੜੇ ਪੈਨਸ਼ਨਰ ਨੇ, ਫੈਮਿਲੀ ਪੈਨਸ਼ਨ ਨੇ, ਤੇ ਉਹਨਾਂ ਨੂੰ DA, DRA ਤੇ ਏਰੀਅਰ ਦੇਣ ਦੇ ਸਬੰਧ ਵਿੱਚ ਜਿਹੜਾ ਇਹ ਪੱਤਰ ਜਿਹੜਾ ਸਰਕਾਰ ਵੱਲੋਂ ਜਾਰੀ ਕਰ ਦਿੱਤਾ ਗਿਆ। ਇਸ ਦੇ ਵਿੱਚ ਹਦਾਇਤਾਂ ਕੀਤੀਆਂ ਗਈਆਂ ਨੇ।
ਵੀ ਤੁਸੀਂ ਇਹਨਾਂ ਨੂੰ ਪੈਨਸ਼ਨਾਂ ਨੂੰ ਜਿਹੜਾ ਪੈਨਸ਼ਨ ਦਿੱਤੀ ਜਾਵੇ, ਤਾਂ ਇਸ ਦਾ ਜਿਹੜਾ ਵੀ ਵਿੱਤੀ ਵਿਭਾਗ ਜਿਹੜਾ ਜਿੰਨਾ ਵੀ ਜਲਦੀ ਦਿੱਤਾ ਜਾਵੇ, ਤਾਂ ਇਸ ਦੇ ਵਿੱਚ ਜਿਹੜਾ ਵੀ ਇਸ ਉਪਰੋਕਤ ਸਥਾਨਕ ਸੰਸਥਾ ਦੇ ਪੈਨਸ਼ਨਾਂ ਨੂੰ ਅਤੇ ਫੈਮਿਲੀ ਨੂੰ ਲਾਗੂ ਕੀਤਾ ਜਾਵੇ। ਅਤੇ ਸਥਾਨਕ ਸੇਵਾਵਾਂ ਨੂੰ ਇਹ ਜੇ ਲਿਖਿਆ ਜਾਂਦਾ ਕਿ ਉਕਤ ਬਕਾਇਆ ਆਦਿ ਦੇਣ ਸੰਬੰਧੀ ਉਹਨਾਂ ਨੂੰ ਵੱਖਰੇ ਤੌਰ 'ਤੇ ਕੋਈ ਗ੍ਰਾਂਟ ਜਾਂ ਲੋਨ ਵਗੈਰਾ ਨਹੀਂ ਦਿੱਤਾ ਜਾਏਗਾ। ਜਿਹੜਾ ਇਸ ਦਾ ਬੋਝ ਹੋਏਗਾ, ਉਹ ਸਾਰਾ ਇਹ ਵਿੱਤੀ ਸੰਸਥਾ ਦੇ ਉੱਪਰ ਹੀ ਹੋਏਗਾ, ਤਾਂ ਉਹ ਉਹਨਾਂ ਨੇ ਆਪਣੇ ਹਿਸਾਬ ਨੂੰ ਐਡਜਸਟ ਕਰਨਾ ਹੈ। ਤਾਂ ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਇਹ ਪੰਜਾਬ ਵੱਲੋਂ ਜਿਹੜਾ ਪੱਤਰ ਜਾਰੀ ਕੀਤਾ ਗਿਆ ਪੈਨਸ਼ਨਾਂ ਨੂੰ ਅਤੇ ਛੇਵੇਂ paycommission ਨੂੰ ਜਿਹੜਾ ਇਹ ਜਾਰੀ ਕੀਤਾ ਗਿਆ। ਤਾਂ ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ।